ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਫੇਰ ਆਪਣੀ ਮੋਟਰ ਤੇ ਆ ਗਏ ਹਾਂ। ਤੇ ਮੋਟਰ ਤੇ ਆਉਣ ਦਾ ਕਾਰਨ ਇਹ ਹੀ, ਬਾਰਿਸ਼ ਫੇਰ ਬਹੁਤ ਸਵੇਰ ਦੀ ਜ਼ਿਆਦਾ ਹੋਈ ਏ ਤੇ ਮੇਰਾ ਇਰਾਦਾ ਸੀ ਤੇ ਗੇੜਾ ਸ਼ੇੜਾ ਫੇਰ ਕੱਢ ਆਈਏ। ਤੇ ਇੱਕ ਵਿਸ਼ੇ ਤੇ ਤੁਹਾਡੇ ਨਾਲ ਆਪਾਂ ਇੱਥੇ ਗੱਲ ਕਰਨੀ ਹੈ। ਗੱਲ ਉਹ ਹੈਗੀ ਏ ਕਿ ਜਦੋਂ ਆਪਾਂ ਖਾਦ ਦਵਾਈ ਪਾਉਣੇ ਆ ਤੇ ਗੱਟੂਆਂ ਦੇ ਵਿੱਚੋਂ ਜਿਹੜੇ ਨਿਕਲਦੇ ਨੇ ਆਪਣੇ ਧਾਗੇ, ਇੱਕ ਮਿੰਟ ਰਸਤੇ 'ਚ ਆ ਡਿੱਗੇ ਪਏ ਨੇ ਆ ਜਿਹੜੇ, ਇਹ ਜਿਹੜੇ ਧਾਗੇ ਨੇ, ਇਹਨਾਂ ਨੂੰ ਆਪਾਂ ਇਕੱਠਾ ਕਰ ਲਿਆ ਕਰੀਏ ਤੇ ਇਕੱਠੇ ਕਰਕੇ ਤੇ ਇਹਨਾਂ ਨੂੰ ਅੱਗ ਲਾ ਦਿਆ ਕਰੀਏ। ਤੇ ਜੇ ਆਪਾਂ ਅੱਗ ਨਹੀਂ ਲਾਉਂਦੇ ਕਿ ਜਿਵੇਂ ਪੰਛੀ ਉੱਡੇ ਫਿਰਦੇ ਨੇ, ਚਿੜੀਆਂ ਲਾਲੀਆਂ, ਤੇ ਉਹਦਾ ਕਾਰਨ ਇਹ ਕਿ ਉਹਨਾਂ ਦੇ ਨਾ ਪੈਰਾਂ ਦੇ ਵਿੱਚ ਵਲੇ ਜਾਂਦੇ ਨੇ ਤੇ ਜਦੋਂ ਪੈਰਾਂ ਦੇ ਵਿੱਚ ਵਲੇ ਜਾਂਦੇ ਨੇ ਤੇ ਫਿਰ ਉਹਨਾਂ ਕੋਲੋਂ ਉੱਡਿਆ ਨਹੀਂ ਜਾਂਦਾ ਗਾ ਜਾਂ ਉਹਨਾਂ ਦੀ ਲੱਤ ਵੱਢੀ ਜਾਂਦੀ ਏ ਤੇ ਉਹਨਾਂ ਦਾ ਨੁਕਸਾਨ ਹੁੰਦਾ ਤੇ ਆਪਾਂ ਨੂੰ ਕੋਈ ਫਰਕ ਨਹੀਂ ਪੈਣਾਗਾ। ਤੇ ਇਸ ਕਰਕੇ ਆਹਣੇ ਆ ਕਿ ਇਹ ਜਿਹੜੇ ਧਾਗੇ ਧੁੱਗੇ ਜਿਹੇ ਹੁੰਦੇ ਨੇ, ਇਹਨਾਂ ਨੂੰ ਜਾਂ ਤਾਂ ਚੂਹੇ ਦੇ ਖੁੱਡਾਂ 'ਚ ਪਾ ਪੂਗੇ ਤੇ ਉੱਤੋਂ ਮਿੱਟੀ ਪਾ ਦਿਓ। ਜੇ ਚੂਹੇ ਦੇ ਖੁੱਡਾਂ ਦੇ ਵਿੱਚ ਮਿੱਟੀ ਨਹੀਂ ਪਾਉਣੀ ਗੀ ਤੇ ਫਿਰ ਇੰਜ ਕਰੋ ਕਿ ਇਹਨਾਂ ਨੂੰ ਇਕੱਠੇ ਕਰਕੇ ਤੇ ਅੱਗ ਲਾ ਦਿਓ। ਤੇ ਕੋਈ ਇੰਨਾ ਵੱਡਾ ਕੰਮ ਨਹੀਂ ਹੈਗਾ ਗਾ ਇਹ, ਤੇ ਛੋਟਾ ਜਿਹਾ ਨਾਰਮਲ ਜਿਹਾ ਕੰਮ ਹੈ। ਹਾਂ, ਜੇ ਕਿਸੇ ਪੰਛੀ ਦਾ ਨੁਕਸਾਨ ਹੋ ਜੇ ਫਿਰ ਬਹੁਤ ਵੱਡਾ ਕੰਮ ਹੈ। ਤੇ ਤੁਹਾਨੂੰ ਦਿਖਾਉਣਾ ਇੱਥੇ ਆਪਣੀ ਮੋਟਰ ਤੇ ਵੀ ਡਿੱਗੇ ਪਏ ਨੇ, ਖਾਦ ਪਾ ਗਿਆ ਮੁੰਡਾ ਆਪਣੇ। ਹੂੰ ਆਹ ਦੇਖੋ, ਆਹ ਜਿਹੜੇ ਨੇ ਧਾਗੇ ਆਹ ਵੇ, ਇਹ ਜਿਹੜੇ ਪੰਛੀ ਲਾਲੀਆਂ ਲੂਲੀਆਂ ਹੁੰਦੀਆਂ ਨਾ, ਉਹਨਾਂ ਦੇ ਵਿਚਾਰਿਆਂ ਦੇ ਪੈਰਾਂ ਦੇ ਵਿੱਚ ਜਿਵੇਂ ਬਗਲੇ ਹੋ ਗਏ, ਚਿੜੀਆਂ ਹੋ ਗਈਆਂ, ਉੱਡ ਕੇ ਆਉਂਦੀਆਂ ਨੇ। ਇਹ ਆਪਣੇ ਨਾਲ ਹੀ ਗੁਆਂਢ ਖਾਦ ਪਾਈ ਕਿਸੇ ਨੇ, ਮੈਂ ਤਾਂ ਨਾਲ ਲੱਗਵੇਂ ਸੰਭਾਲ ਦਿੰਦਾ। ਤੇ ਹਰ ਸਾਲ ਅਸੀਂ ਵੀਡੀਓ ਇਹ ਬਣਾ ਜ਼ਰੂਰ ਬਣਾ ਕੇ ਪਾਈ ਦੀ ਏ ਫੇਸਬੁੱਕ ਤੇ ਵੀ ਤੇ YouTube ਤੇ ਵੀ। ਆਹ ਦੇਖੋ ਫਿਰ ਝੋਨੇ 'ਚ ਪਾਣੀ ਵਾਧੂ ਕਰ ਗਿਆ ਰੱਬ। ਤੇ ਇਹ ਆਪਾਂ ਵੇਹਣੇ ਆ ਚੂਹੇ ਦੀ ਖੁੱਡ ਕੋਈ, ਚੂਹੇ ਦੀ ਖੁੱਡ ਦੇ ਵਿੱਚ ਸੁੱਟ ਕੇ ਨਾ ਇਹਨਾਂ ਨੂੰ ਇਕੱਠੇ ਕਰਕੇ ਤੇ ਉੱਤੇ ਪਾ ਦਿੰਦੇ ਆ ਮਿੱਟੀ। ਆਹ ਲਓ ਜੀ, ਆ ਜਿਵੇਂ ਚੂਹੇ ਦੀ ਖੁੱਡ ਹੋ ਗਈ ਤੇ ਇਹਦੇ ਵਿੱਚ ਆ ਇੰਜ ਰੋੜੀ ਤੁੰਨ ਕੇ ਤੇ ਉੱਤੋਂ ਇਹਨੂੰ ਨੱਪ ਦੋ ਚੰਗੀ ਤਰ੍ਹਾਂ। ਲੈ ਸਾਂਭੇ ਗਏ ਨਾ, ਸਿਰਫ ਕੰਮ ਇੰਨਾ ਕੁ ਹੀ ਹੈ।
ਤੇ ਇਹ ਕੰਮ ਕੋਈ ਜ਼ਿਆਦਾ ਨਹੀਂ ਹੈਗਾ ਗਾ, ਕੰਮ ਇੰਨਾ ਕੁ ਹੀ ਹੈ। ਬਸ ਇਹ ਆਪਾਂ ਨੂੰ ਕਰਨਾ ਪੈਣਾ ਆ, ਹੱਥਾਂ ਦੇ ਨਾਲ ਨਾ ਮਿਹਨਤ ਕਰਨੀ ਪੈਣੀ ਹੈ। ਤੇ ਇੰਨੀ ਜ਼ਿਆਦਾ ਔਖੀ ਮਿਹਨਤ ਵੀ ਨਹੀਂ ਹੈਗੀ। ਹਾਂ, ਹੋ ਸਕਦਾ ਕਿਸੇ ਬੇਜ਼ਬਾਨ ਜਿਹੜਾ ਪੰਛੀ ਨੇ ਉਹਨਾਂ ਦੀ ਜਾਨ ਬਚ ਜੇ। ਉਹ ਜਦੋਂ ਧਾਗੇ ਵਲੇ ਜਾਂਦੇ ਨਾ ਤਾਂ ਉਹਨਾਂ ਨੂੰ ਉੱਡਿਆ ਜਾਂਦਾ ਤੇ ਫਿਰ ਦੂਸਰਾ ਜਾਨਵਰ ਜਾਂ ਕੋਈ ਉਸ ਤੋਂ ਵੱਡਾ ਪੰਛੀ ਉਹਦੇ ਤੇ ਹੱਲਾ ਕਰੇ ਤੇ ਉਹਨੂੰ ਖਾ ਜੇ, ਤੇ ਇਹ ਆਪਾਂ ਚਾਹੁੰਦੇ ਨਹੀਂਗੇ। ਤੇ ਆਪਣੀ ਮੋਟਰ ਤੇ ਵੇਖੋ ਕਿਵੇਂ ਰੁੱਖ ਰੱਖ ਮੈਂ ਲਾਏ ਹੋਏ ਨੇ, ਸਾਰੇ ਪਾਸੇ ਹਰਿਆਲੀ ਹੀ ਹਰਿਆਲੀ ਦੇਖੋ। ਤੇ ਮੋਟਰ ਤੇ ਆ ਕੇ ਨਾ ਰੂਹ ਖੁਸ਼ ਹੋ ਜਾਂਦੀ। ਤੇ ਆਪਦੀਆਂ ਦੀਆਂ ਮੋਟਰਾਂ ਤੇ ਇਸੇ ਤਰ੍ਹਾਂ ਰੁੱਖ ਲਾਓ। ਆਹ ਦੇਖੋ ਜੀ, ਆਹ ਵੇਖੋ ਸੰਤਰਾ ਕਿੰਨਾ ਲੱਗਾ ਆ। ਫਲਦਾਰ ਬੂਟੇ ਆਪਦੀਆਂ ਮੋਟਰਾਂ ਤੇ ਲਾਓ, ਛਾਂ ਵਾਲੇ ਰੁੱਖ ਲਾਓ। ਤੇ ਹੁਣ ਗਾਂਹ ਲਿਆ ਕੇ ਇਹਨਾਂ ਤੇ ਮੈਂ ਆਲ੍ਹਣੇ ਟੰਗ ਦੇਣੇ ਨੇ, ਜਿਹੜੇ ਪੰਛੀ ਵਿਚਾਰੇ ਚਿੜੀਆਂ ਆਪਦੇ ਆਲ੍ਹਣੇ ਨਹੀਂ ਬਣਾ ਸਕਦੀਆਂ ਤੇ ਉਹ ਇੱਥੇ ਆਪਦਾ ਘਰ ਬਾਰ ਰਹਿਣ ਬਸੇਰਾ ਕਰੇ। ਛਾਂ ਆਪਣੇ ਵੇਖੋ ਕਿੰਨੀ। ਤੇ ਇੱਕ ਥੋੜ੍ਹੀ ਜਿਹੀ ਖੁਸ਼ੀ ਇੱਕ ਚੀਜ਼ ਦੀ ਹੋਰ ਮੈਨੂੰ ਹੋਈ ਏ, ਉਹ ਇਹ ਆ ਕਿ ਇੱਥੇ ਮੈਂ ਕੱਲ੍ਹ ਵੇਖੀ ਉਹ ਆਪਣੀ ਗਲਾਲੜ, ਜਿਹਨੂੰ ਆਪਾਂ ਆਖਦੇ ਨੇ, ਗਲਹਿਰੀ ਵੀ ਕੋਈ ਆਖਦੇ ਨੇ, ਕੋਈ ਗਲਾਲੜ ਆ ਸਕ ਆਂਹਦੇ ਨੇ। ਤੇ ਉਹ ਮੈਂ ਵੇਖੀ ਤੇ ਉਹ ਹੋ ਸਕਦਾ ਕਿ ਉਹਨਾਂ ਵਾਸਤੇ ਇੱਕ ਨਿੱਕਾ ਜਿਹਾ ਆਲ੍ਹਣਾ ਲਿਆ ਕੇ ਮੈਂ ਰੱਖਾਂ, ਕਿਉਂਕਿ ਉਹਨਾਂ ਦੀ ਪੈਦਾਵਾਰ ਆਪਾਂ ਇੱਥੇ ਵਧਾਉਣੀ। ਤੇ ਇੰਨੀ ਕੁ ਆਪਣੀ ਵੀਡੀਓ ਸੀ, ਬੇਨਤੀ ਆਪਣੀ ਕਬੂਲ ਕਰਨੀ ਜਿਹੜੇ ਆਪਣੇ ਆ ਧਾਗਿਆਂ ਧੁੱਗਿਆਂ ਵਾਲੀ। ਤੇ ਇਹ ਆਪਾਂ ਖਿਲਾਰਾ ਨਹੀਂ ਪਾਉਣਾ ਗਾ, ਜੇ ਕਿਸੇ ਪੰਛੀ ਦੇ ਪੈਰ 'ਚ ਵਲੀ ਜਾਵੇ ਤੇ ਉਹਦੀ ਜਾਨ ਲੈ ਸਕਦੀ। ਆਪਣੇ ਵਾਸਤੇ ਧਾਗਾ, ਪਰ ਉਹਦੇ ਵਾਸਤੇ ਉਹ ਵੱਡਾ ਹਰਾ ਦੁਸ਼ਮਣ ਹੈ ਧਾਗਾ। ਕਿਸੇ ਪੰਛੀ ਦੇ ਪੈਰ 'ਚ ਵਲਿਆ ਜਾਵੇ ਨਾ ਜਾਂ ਉਹਦੀ ਚੁੰਝ 'ਚ ਵਲਿਆ ਜਾਵੇ ਨਾ, ਤੇ ਉਹ ਗੁਨਾਹਗਾਰ ਆਪਾਂ। ਤੇ ਇਸ ਕਰਕੇ ਆਹਨੇ ਕਿ ਜਿਹੜੇ ਧਾਗੇ ਧੁੱਗੇ ਜਿਹੇ ਨਿਕਲਦੇ ਨਾ ਬੋਰੀਆਂ 'ਚੋਂ, ਤੇ ਇਹ ਨਾਲ ਲੱਗਵੇਂ ਹੀ ਆਪਾਂ ਉਹਨਾਂ ਨੂੰ ਖੁੱਡਾਂ 'ਚ ਪਾ ਕੇ ਤੇ ਬੰਦ ਕਰ ਦਿਓ ਤੇ ਜਾਂ ਉਹਨਾਂ ਨੂੰ ਅੱਗ ਲਾ ਦਿਓ। ਤੇ ਅੱਗ ਹਰ ਇੱਕ ਦੇ ਘਰੇ ਚੁੱਲ੍ਹੇ ਦੇ ਵਿੱਚ ਬਲਦੀ, ਤੇ ਉਹ ਜਾ ਕੇ ਚੁੱਲ੍ਹੇ ਦੇ ਵਿੱਚ ਸੁੱਟ ਦਿਓ ਜੀ। ਆਪਣੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੇ ਧੰਨਵਾਦ ਜੀ।